ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਇੱਕ ਫੋਟੋ ਦੇਖੀ ਸਵੇਰੇ ਸਵੇਰੇ ਅਖਬਾਰ ਦੇ ਵਿੱਚ, ਜਿਹਦੇ ਵਿੱਚ ਇੱਕ MLA Fatehgarh Sahib ਦਾ, ਆਮ ਆਦਮੀ ਪਾਰਟੀ ਦਾ ਲਖਵੀਰ ਸਿੰਘ ਰਾਏ, ਉਹ ਲੱਡੂ ਵੰਡ ਰਿਹਾ। ਕਿਉਂ ਵੰਡ ਰਿਹਾ? ਕਹਿੰਦੇ ਜੀ ਬੜੀ ਖੁਸ਼ੀ ਹੋਈ ਹੈ, ਖੁਸ਼ੀ ਸਾਂਝੀ ਕਰ ਰਿਹਾ ਹੈ, ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ। ਉਹ ਨੀਤੀ ਜਿਹਦੇ ਹੱਕ 'ਚ ਕਿੰਨਾ ਕੁਛ ਕਿਹਾ ਜਾ ਰਿਹਾ ਸੀ, ਵੱਡੇ ਵੱਡੇ ਪੁੱਲ ਬੰਨ੍ਹੇ ਜਾ ਰਹੇ ਸੀ ਕਿ ਜੀ ਇਹ ਨੀਤੀ ਤਾਂ ਪੰਜਾਬ ਦੇ ਕਿਸਾਨਾਂ ਨੂੰ ਕਰੋੜਾਂ ਦਾ ਮਾਲਕ ਬਣਾਊਗੀ। ਮਾਨ ਸਾਹਿਬ ਤੋਂ ਲੈ ਕੇ ਸਾਰੇ ਲੱਗੇ ਹੋਏ ਸੀ। ਉਹ ਵਾਪਸ ਲੈਣ ਤੇ ਹੁਣ ਖੁਸ਼ੀ ਮਨਾਈ ਜਾ ਰਹੀ ਹੈ। ਮੈਂ ਪੁੱਛਿਆ ਇੱਕ ਆਮ ਆਦਮੀ ਪਾਰਟੀ ਦੇ ਬੁਲਾਰੇ ਨੂੰ, ਮੈਂ ਕਿਹਾ ਭਾਈ ਇਹ ਕੀ ਹੈ, ਤੁਸੀਂ ਹੁਣ ਖੁਸ਼ ਹੋ ਕਿ ਉਦੋਂ ਵੀ ਖੁਸ਼ ਸੀ? ਕਹਿੰਦੇ ਜੀ ਅਸੀਂ ਉਦੋਂ ਵੀ ਖੁਸ਼ ਸੀ, ਹੁਣ ਉਦੋਂ ਵੀ ਜ਼ਿਆਦਾ ਖੁਸ਼ ਹੈ। ਮੈਨੂੰ ਗੱਲ ਸਮਝ ਨਹੀਂ ਆਈ। ਮੈਂ ਭਾਰਤੀ ਕਿਸਾਨ ਯੂਨੀਅਨ ਦੇ ਬੂਟਾ ਸਿੰਘ ਸ਼ਾਦੀਪੁਰ ਨੂੰ ਪੁੱਛਿਆ ਕਿ ਇਹ ਕੀ ਹੈ? ਉਹ ਕਹਿੰਦੇ ਜੀ ਇਹ MLA ਦੀ ਖੁਸ਼ੀ ਤਾਂ ਸਮਝ ਆਉਂਦੀ ਹੈ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਜੀ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਸੀ, ਹੁਣ ਘੱਟੋ ਘੱਟ ਪਿੰਡਾਂ 'ਚ ਵੜਨ ਜੋਗੇ ਹੋ ਜਾਣਗੇ, ਬਾਕੀ ਤਾਂ 27 'ਚ ਦੇਖਾਂਗੇ। ਤੇ ਇਹ ਗੱਲ ਸੱਚਮੁੱਚ ਹੀ ਬੜੀ ਅਜੀਬ ਜਿਹੀ ਲੱਗਦੀ ਹੈ ਮੈਨੂੰ। ਹਾਂ, ਜਦੋਂ ਆਹ ਜਗਰਾਉਂ ਦੇ ਲਾਗੇ ਮਲਕ ਵਾਲੇ ਜਦੋਂ ਲੱਡੂ ਵੰਡਦੇ ਨੇ, ਉਹ ਸਮਝ ਆਉਂਦੀ ਹੈ। ਤੁਹਾਡੇ ਯਾਦ ਹੋਣਾ, ਮਲਕ, ਅਲੀਗੜ੍ਹ, ਪੋਨਾ, ਅਗਵਾੜ, ਗੁੱਜਰਾਂ, ਇਹ ਤਿੰਨ ਚਾਰ ਪਿੰਡ ਸੀ ਜਿਨ੍ਹਾਂ ਨੇ ਸ਼ੁਰੂ ਕੀਤੇ ਸੀ ਇਹ ਵਿਰੋਧ ਜਾਂ ਅੰਦੋਲਨ। ਸੂਬਾ ਪੱਧਰੀ ਪਹਿਲਾ ਜਿਹੜਾ ਉੱਥੇ ਸਮਾਗਮ ਹੋਇਆ ਸੀ, ਜਿੱਥੋਂ ਗੱਲ ਸ਼ੁਰੂ ਹੁੰਦੀ ਹੈ, ਉਹ ਤਾਂ ਖੁਸ਼ੀ ਮਨਾਉਣ, MLA ਵੀ ਖੁਸ਼ੀ ਮਨਾ ਰਹੇ ਨੇ। ਮੈਨੂੰ ਕੋਈ ਸਮਝ ਨਹੀਂ ਆਈ ਕਿ ਇਹਨਾਂ ਨੂੰ ਕੀ ਕਹੀਏ। ਇਸੇ ਕਰਕੇ ਤਾਂ ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਹੋਰ ਪਾਰਟੀਆਂ ਹੋਣ, ਇਹਨਾਂ ਦੀ ਵਿਸ਼ਵਾਸਯੋਗਤਾ ਦਾਅ ਤੇ ਲੱਗ ਜਾਂਦੀ ਹੈ ਕਿ ਕੀ ਕਰਦੇ ਕੀ ਨੇ ਸਾਡੇ ਇਹ ਲੀਡਰ, ਕਰ ਕੀ ਰਹੇ ਨੇ। ਮਤਲਬ ਹੁਣ ਐਡੀ ਵੱਡੀ ਫੌਜ ਹੈ MLAਆਂ 'ਚ, ਤਿੰਨ ਚਾਰ ਬੰਦੇ ਬੋਲੇ, ਮੈਂ ਉਹ ਟਿਪਸ ਤੇ ਨੇ, ਉਹ ਯਾਦ ਰਹਿਣਗੇ। ਮਾਲਵਿੰਦਰ ਸਿੰਘ ਕੰਗ, ਰੋਪੜ ਦਾ MP, ਉਹਨੇ ਇੱਕ ਗੱਲ ਕੀਤੀ ਸੀ। ਦਿਨੇਸ਼ ਚੱਢਾ ਨੇ ਰੋਪੜ ਤੋਂ, ਜਿਹੜਾ ਅਨੰਦਪੁਰ ਸਾਹਿਬ ਦਾ MP, Ropar ਦਾ MLA, ਸ਼ਾਇਦ ਇੱਕ ਦਾ ਚੇਅਰਮੈਨ ਸੀ ਜਾਂ ਉਦੋਂ ਉਦੋਂ ਥੋੜ੍ਹੇ ਬਹੁਤੇ ਹੋਰ ਬੋਲਣ ਲੱਗੇ ਸੀ। ਇਹ ਸਾਰਾ ਕੁਝ ਭਾਵੇਂ ਉਹਨੂੰ ਚੁੱਪ ਕਰਾਤਾ, ਲੇਕਿਨ ਇਹ ਵੀ ਇੱਕ ਕਾਰਨ ਬਣਿਆ ਕਿ ਅੰਦਰੋਂ ਵੀ ਬਗਾਵਤ ਦੀਆਂ ਸੁਰਾਂ ਉੱਠਣ ਲੱਗੀਆਂ ਨੇ। ਕਿਉਂ ਨੀਤੀ ਵਾਪਸ ਹੋਈ? ਇਹ ਨੀਤੀ ਦੇ ਨੁਕਸਾਨ ਕੀ ਹੋ ਚੁੱਕੇ ਨੇ? ਕੀ ਇਹ ਡੈਮੇਜ ਕੰਟਰੋਲ ਹੋਏਗਾ? ਕਿਹੜੇ ਕਿਹੜੇ ਸਵਾਲ ਉੱਠਣਗੇ ਇਸ ਜਿਹੜੀ ਲੈਂਡ ਪੂਲਿੰਗ ਨੀਤੀ ਲਿਆਉਣ ਦੇ ਤੇ ਵਾਪਸ ਆਉਣ ਦੇ? ਇਹ ਵੀਡੀਓ 'ਚ ਇਹੀ ਗੱਲ ਕਰਨੀ ਹੈ ਆਪਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਹੁਣ ਇਹਨੂੰ ਆਪਾਂ ਇਸ ਵੀਡੀਓ ਨੂੰ ਜੇ ਦੋ ਐਂਗਲ ਤੋਂ ਦੇਖ ਲਈਏ, ਇੱਕ ਤਾਂ ਥੋੜ੍ਹਾ ਜਿਹਾ ਰਿਵਾਈਵ ਕਰ ਲਈਏ ਕਿ ਨੀਤੀ ਆਈ ਹੈ, ਔਰ ਇਹ ਗੱਲ ਬਿਲਕੁਲ ਸਪਸ਼ਟ ਹੈ, ਕਿਸੇ ਦੀ ਮੰਗ ਨਹੀਂ ਸੀ, ਕੋਈ ਲੋੜ ਨਹੀਂ ਸੀ, ਲੇਕਿਨ ਇਹ ਨੀਤੀ ਲੈ ਆਏ। ਭਗਵੰਤ ਮਾਨ ਨੂੰ ਤਾਂ ਪੁੱਛਿਆ ਹੀ ਨਹੀਂ ਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਚੀਫ ਸੈਕਟਰੀ ਨੂੰ ਹੀ ਸਾਰੀਆਂ ਪਾਵਰ ਦਿੱਤੀਆਂ ਜਾਂ ਕਮੇਟੀ ਜਿਹਦੇ 'ਚ ਗੈਰ ਪੰਜਾਬੀ ਸੀ, ਉਹ ਉੱਥੇ ਉਹਨਾਂ ਦੇ ਹੱਥ ਸੀ ਇਹ ਸਾਰੀ ਗੱਲਬਾਤ। 65,533 ਏਕੜ ਪੂਰਾ ਇੱਕ ਵੱਡਾ ਜਿਹੜੀ ਅਰਬਨ ਪੰਜਾਬ ਵਸਾ ਦੇਣਾ ਸੀ, ਤੇ ਜਿਹੜੇ ਲੱਖਾਂ ਲੋਕ ਉੱਜੜਨੇ ਸੀ ਉਹਨਾਂ ਦਾ ਕੋਈ ਪਤਾ ਹੀ ਨਹੀਂ ਵੀ ਕਿੱਥੇ ਜਾਣਾ ਸੀ। ਤੋ ਮੈਨੂੰ ਕਦੇ-ਕਦੇ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਠੀਕ ਕਹਿ ਰਹੇ ਨੇ ਕਿ ਤੁਸੀਂ ਸਾਜ਼ਿਸ਼ ਨਹੀਂ ਸਮਝੇ ਇਹਨਾਂ ਦੀ, ਇਹ ਤਾਂ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੇ ਨੇ। ਇਹਦੇ 'ਚ ਤਾਂ ਸਾਡਾ ਤਵਾਜ਼ਨ ਵਸੋਂ ਦਾ ਬਦਲ ਜਾਣਾ ਹੈ ਕਿ ਜਿਹੜੇ ਬੰਦੇ ਉੱਜੜਨਗੇ ਉਹ ਪਤਾ ਨਹੀਂ ਕਿੱਥੇ ਜਾਣਗੇ ਕਿਸਾਨ, ਉਹਨਾਂ ਦੀ ਥਾਂ 'ਤੇ ਆ ਪ੍ਰਵਾਸੀਆਂ ਨੂੰ ਵਸਾ ਦੇਣਾ। ਵੈਸੇ ਵੀ ਲੁਧਿਆਣਾ 44,000 ਏਕੜ ਤੋਂ ਵੱਧ ਤਾਂ ਉੱਥੇ ਸੀ, ਉੱਥੇ ਤਾਂ ਪਹਿਲਾਂ ਹੀ ਢੰਡਾਰੀ ਚਲੇ ਜਾਓ ਪਤਾ ਹੀ ਨਹੀਂ ਲੱਗਦਾ ਤੁਸੀਂ ਯੂਪੀ 'ਚ ਫਿਰਦੇ ਹੋ, ਬਿਹਾਰ 'ਚ ਫਿਰਦੇ ਹੋ ਕਿ ਪੰਜਾਬ 'ਚ ਫਿਰਦੇ ਹੋ। ਉੱਥੇ ਤਾਂ ਪਹਿਲਾਂ ਹੀ ਇੰਨੀ ਆਬਾਦੀ ਹੋ ਚੁੱਕੀ ਹੈ ਤੇ ਉਹ ਏਰੀਆ ਉਹ ਵੀ ਐਂਗਲ ਆਪਾਂ ਸੋਚ ਸਕਦੇ ਹਾਂ। ਇੱਕ ਤਾਂ ਇਹ ਸੀ ਕਿ ਇਹ ਨੀਤੀ ਬਿਲਕੁਲ ਕਿਸੇ ਦੀ ਸਲਾਹ, ਕਿਸੇ ਨਾਲ ਪਹਿਲਾਂ ਮਸ਼ਵਰਾ ਕੀਤੇ ਬਿਨਾਂ, ਕਦੇ ਵੀ ਇਹਨਾਂ ਨੇ ਮੈਨੀਫੈਸਟੋ 'ਚ ਨਹੀਂ ਪਾਇਆ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਇੱਕ ਨੀਤੀ ਲੈ ਕੇ ਆਵਾਂਗੇ ਜਿਹੜੀ ਤੁਹਾਨੂੰ ਪੰਜਾਬ ਦੇ ਵਿੱਚ 65,000 ਏਕੜ ਲੈ ਕੇ ਉੱਥੇ ਸ਼ਹਿਰ ਵਸਾਊਗੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਤੇ ਫਿਰ ਸੁਖਬੀਰ ਸਿੰਘ ਬਾਦਲ ਯਾਦ ਆਉਂਦਾ ਕਿ ਇਹਦੇ ਪਿੱਛੇ ਰਣਨੀਤੀ ਕੀ ਹੈ। ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ, ਕਿਉਂਕਿ ਉਸ ਵੇਲੇ ਉਹਨਾਂ ਨੇ ਵੀ 11,000 ਏਕੜ ਜਿਹੜੀ ਇਹ ਜਗ੍ਹਾ ਉਹ ਅਕਵਾਇਰ ਕੀਤੀ ਸੀ ਕਿ ਇੱਥੇ ਪੈਸਾ ਕਿੱਥੋਂ ਬਣਦਾ, ਕਿਵੇਂ ਬਣਦਾ, ਕੀ ਕਹਾਣੀ ਹੈ। ਇਹ ਸਾਰੀਆਂ ਗੱਲਾਂ ਫਿਰ ਉੱਠ ਖੜ੍ਹੀਆਂ ਸੀ ਜਦੋਂ ਇਹ ਆਈ। ਪਹਿਲਾ ਪੁਆਇੰਟ ਹੁਣ ਆਪਾਂ ਜੇ ਦੇਖੀਏ ਕਿ ਬਿਨਾਂ ਕਿਸੇ ਦੀ ਮੰਗ ਤੋਂ, ਬਿਨਾਂ ਲੋੜ ਤੋਂ ਇਹ ਨੀਤੀ ਲੈ ਕੇ ਆਏ, ਜਿਹਦੇ ਬਾਰੇ ਇਹ ਕਿਹਾ ਜਾਂਦਾ ਕਿ ਦਿੱਲੀ ਵਾਲੇ ਜਿਹੜੇ ਅਸਲੀ ਰਾਜ ਕਰ ਰਹੇ ਨੇ ਉਹ ਲੈ ਕੇ ਆਏ ਇੱਥੇ ਇਸ ਨੀਤੀ ਨੂੰ ਪੰਜਾਬ 'ਚ ਲਾਗੂ ਕਰਾਉਣ ਲਈ। ਉਹਨਾਂ ਦੇ ਆਪਦੇ ਹਿੱਤ ਸੀ ਕਿ ਇਹ ਤੋਂ ਅਸੀਂ ਪੈਸਾ ਕਮਾਉਣਾ ਤੇ ਪੰਜਾਬ ਦੇ ਲੋਕਾਂ 'ਤੇ ਜਿਹੜੇ ਵਾਅਦੇ ਕੀਤੇ ਨੇ ਸ਼ਾਇਦ ਉਹਨਾਂ 'ਚੋਂ ਇੱਕ ਅੱਧਾ ਵਾਅਦਾ ਵੀ ਪੂਰਾ ਕਰਨਾ ਹੋਵੇ, ਜੇ ਬੀਬੀਆਂ ਨੂੰ ਪੈਸਾ ਦੇਣ ਵਾਲਾ ਜਾਂ ਕੋਈ ਹੋਰ ਹੋਣਾ। ਇਹ ਗੱਲ ਸਮਝ ਆਉਂਦੀ ਹੈ ਜਿਹੜੇ ਵਿਰੋਧੀ ਧਿਰ ਇਹ 'ਤੇ ਇਲਜ਼ਾਮ ਲਾ ਰਹੀ ਹੈ। ਨੰਬਰ 1 ਕਿ ਲੋੜ ਨਹੀਂ ਸੀ। ਨੰਬਰ 2, ਜਿਹੜਾ ਕੁਛ ਕੋਰਟ 'ਚ ਹੋਇਆ, ਹਾਈ ਕੋਰਟ 'ਚ ਹੋਇਆ, ਉਹ ਗੱਲ ਸਹੀ ਨਿਕਲਦੀ ਹੈ ਕਿ ਜਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ ਹੁੰਦੀਆਂ ਨੇ ਉਹ ਨਹੀਂ ਕੀਤੀਆਂ ਗਈਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਨੇ ਜਿਹੜਾ ਲੈਂਡ ਜਾਂ ਭੌਂ ਪ੍ਰਾਪਤੀ ਐਕਟ ਹੈ ਉਹ 2013 ਵਾਲਾ ਜਿਹੜਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਣਿਆ ਸੀ, ਇੰਡੀਆ ਦਾ ਐਕਟ ਹੈ, ਸਟੇਟ ਦਾ ਨਹੀਂ ਹੈ, ਉਹਦੇ ਵਿੱਚ ਜਿਹੜਾ ਕਲੈਕਟਰ ਰੇਟ ਤੋਂ 4 ਗੁਣਾ ਮੁਆਵਜ਼ਾ ਦੇਣ ਦੀ ਗੱਲ ਹੈ ਉਹ ਉਸ ਨੂੰ ਬਿਲਕੁਲ ਦਰਕਿਨਾਰ ਕਰਤਾ, ਕੋਈ ਪੈਸਾ ਨਹੀਂ ਦੇਣਾ ਸੀ। ਇਹਦੇ 'ਚ ਇੱਕ ਏਕੜ ਮਗਰ ਸਿਰਫ 1000 ਗਜ਼ ਦਾ ਪਲਾਟ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਦੇਣਾ ਸੀ। ਪਤਾ ਨਹੀਂ ਕਦੋਂ ਜਾ ਕੇ ਉਹਦਾ ਕੋਈ ਫਾਇਦਾ ਹੋਣਾ ਸੀ, ਕੋਈ ਨਹੀਂ ਹੋਣਾ ਸੀ। ਇੱਕ ਤਾਂ ਉਹ ਕਿ ਇਹਦੇ 'ਚ ਨੀਤੀ 'ਚ ਵੱਡੀ ਖਾਮੀ ਜਿਹੜੀ ਕੋਰਟ ਨੇ ਦੇਖੀ ਕਿ ਇਹ ਕਾਨੂੰਨ ਗੈਰ ਕਾਨੂੰਨੀ ਲੱਗਿਆ।
ਦੂਜੀ ਗੱਲ, ਸੋਸ਼ਲ ਇੰਪੈਕਟ ਸਟੱਡੀ ਜ਼ਰੂਰੀ ਹੁੰਦੀ ਹੈ, ਉਹ ਨਹੀਂ ਕੀਤੀ, ਕਿਤੇ ਵੀ ਨਹੀਂ ਕੀਤੀ, ਕੋਈ ਸਟੱਡੀ ਨਹੀਂ ਕੀਤੀ। ਤੀਜੀ ਗੱਲ, ਵਾਤਾਵਰਨ ਦੇ ਐਂਗਲ ਤੋਂ ਕੋਈ ਸਟੱਡੀ, ਕੋਈ ਸਰਵੇ ਨਹੀਂ ਹੋਇਆ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਲੈਂਡਲੈਸ, ਭੂਮੀਹੀਨ ਜਿਹੜੀ ਲੇਬਰ ਸੀ, ਉਹਨਾਂ ਲਈ, ਜਿਹੜੇ ਲੋਕ ਇਹ 'ਤੇ ਡਿਪੈਂਡੈਂਟ ਨੇ ਖੇਤੀ 'ਤੇ, ਉਹਨਾਂ ਲਈ ਕੁਛ ਨਹੀਂ ਸੀ, ਕੋਈ ਵਿਵਸਥਾ ਨਹੀਂ। ਤੇ ਕੋਰਟ ਨੇ ਇਹ ਸਾਰੇ ਸਵਾਲ ਕੀਤੇ ਸੀ ਕਿ ਜੀ ਤੁਸੀਂ ਇਹ ਜਿਹੜੀਆਂ ਗੱਲਾਂ ਨਹੀਂ ਕੀਤੀਆਂ ਤੇ ਅਸੀਂ ਰੱਦ ਕਰੀਏ ਕਿ ਤੁਸੀਂ ਇਹਨੂੰ ਵਾਪਸ ਲੈਂਦੇ ਹੋ। ਤੇ ਫਿਰ ਹਾਈ ਕੋਰਟ ਦੇ ਵਿੱਚ ਪਹਿਲੇ 6 ਅਗਸਤ ਨੂੰ ਸੁਣਵਾਈ, ਫਿਰ ਇੱਕ ਦਿਨ ਦੀ ਰੋਕ ਲੱਗ ਗਈ, ਫਿਰ 7 ਅਗਸਤ ਨੂੰ ਸੁਣਵਾਈ ਹੋਈ, ਫਿਰ ਕੋਈ ਗੱਲ ਨਹੀਂ ਬਣੀ, ਤਾਂ ਫਿਰ 10 ਸਤੰਬਰ ਤੱਕ ਰੋਕ ਲੱਗੀ। ਤੇ ਇੱਕ ਕਹਿ ਵੀ ਦਿੱਤਾ ਸੀ ਵਿੱਚ, ਤੁਸੀਂ ਵਾਪਸ ਲੈਣੇ ਹੋ ਕਿ ਅਸੀਂ ਰੱਦ ਕਰੀਏ। ਇਹਨਾਂ ਨੇ ਕੋਸ਼ਿਸ਼ ਕੀਤੀ, ਵਕੀਲਾਂ ਨਾਲ ਸਲਾਹ ਕੀਤੀ ਸਰਕਾਰ ਨੇ ਕਿ ਸੁਪਰੀਮ ਕੋਰਟ ਜਾਈਏ ਜਾਂ ਨਾ ਜਾਈਏ। ਖੈਰ, ਇਹਨਾਂ ਨੇ ਨੀਤੀ ਵਾਪਸ ਲੈ ਲਈ, ਲਈ ਵੀ ਬੜੇ ਅਜੀਬ ਢੰਗ ਨਾਲ। 3.25 ਲਾਈਨਾਂ ਦਾ ਇੱਕ ਪ੍ਰੈਸ ਨੋਟ ਹੈ, ਕੋਈ ਵਿਧੀਵਤ ਤਰੀਕਾ ਨਹੀਂ, ਪਤਾ ਨਹੀਂ ਕੀ ਹੈ। ਯੂ ਟਰਨ ਵੀ ਸਹੀ ਤਰੀਕੇ ਨਾਲ ਲਿਆ। ਸਾਰਾ ਦਿਨ ਮਾਨ ਸਾਹਿਬ ਪ੍ਰੈਸ ਦੇ ਕੋਲ ਕੱਲ੍ਹ ਵੀ ਰਹੇ, ਅੱਜ ਵੀ ਰਹੇ, ਇੱਕ ਅੱਖਰ ਇਸ ਨੀਤੀ ਬਾਰੇ ਨਹੀਂ ਬੋਲਿਆ। ਜਿਹੜੇ ਲਗਾਤਾਰ ਗੁਣ ਗਾਉਂਦੇ ਸੀ ਇਸ ਨੀਤੀ ਦੇ, ਕੋਈ ਅੱਖਰ ਨਹੀਂ ਬੋਲਿਆ। ਇੱਧਰ ਤਾਂ ਮੋਦੀ ਨੇ ਕਹਿਤਾ ਸੀ ਅਸੀਂ ਸਮਝਾ ਨਹੀਂ ਸਕੇ, ਕਿ ਇਹਨਾਂ ਨੇ ਉਹ ਵੀ ਨਹੀਂ ਗੱਲ ਕੀਤੀ। ਹਾਂ, ਮਾੜੀ ਮੋਟੀ ਗੱਲ ਜਿਹੜੀ ਕੀਤੀ ਉਹ ਹਰਪਾਲ ਸਿੰਘ ਚੀਮਾ ਨੇ ਕੀਤੀ। ਕਹਿੰਦੇ ਜੀ ਇਹ ਅਸੀਂ ਤਾਂ ਕਿਸਾਨਾਂ ਦਾ ਨਾਲ ਖੜ੍ਹੇ ਹਾਂ, ਕਿਸਾਨਾਂ ਨੂੰ ਪਸੰਦ ਨਹੀਂ ਆਈ, ਅਸੀਂ ਵਾਪਸ ਲੈ ਲਈ। ਇਹ ਹੈ ਇੱਕ ਕਾਨੂੰਨੀ ਪੱਖ ਜਿਹਦੇ 'ਚ ਜਿਹੜੀ ਹੈ ਇਹ ਨੀਤੀ ਵਾਪਸ ਹੋਈ। ਹੁਣ ਆ ਜਾਓ ਵਿਰੋਧ ਦੀ ਗੱਲ। ਵਿਰੋਧ ਇਹਦਾ ਸਾਰੀਆਂ ਪਾਰਟੀਆਂ ਵੱਲੋਂ ਹੋਇਆ, ਸੱਤਾਧਾਰੀ ਧਿਰ ਨੂੰ ਛੱਡ ਕੇ। ਸਭ ਤੋਂ ਪਹਿਲਾਂ ਵਿਰੋਧ ਇਹਦਾ ਸੁਖਬੀਰ ਸਿੰਘ ਬਾਦਲ ਨੇ ਕੀਤਾ। ਸੁਖਬੀਰ ਸਿੰਘ ਬਾਦਲ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ, ਉਹਨੂੰ ਪਤਾ ਸੀ ਕਿ ਇਹ ਨੀਤੀ ਜਿਹੜੀ ਹੈ ਇਹਦੇ ਚੋਂ ਪੈਸਾ ਬਣਦਾ ਹੈ, ਕਿਉਂਕਿ ਉਹ ਇਹ ਕੰਮ ਕਰ ਚੁੱਕੇ ਸੀ। ਉਹਨਾਂ ਨੇ ਆਪ ਜ਼ਮੀਨ ਅਕਵਾਇਰ ਕੀਤੀ, ਐਰੋ ਸਿਟੀ ਕੀਤੀ, IT park ਕੀਤਾ, ਨਿਊ ਚੰਡੀਗੜ੍ਹ, ਸਾਰਾ ਕੁਛ ਉਹਨਾਂ ਦੇ ਵੇਲੇ ਹੋਇਆ, ਉਹ ਕੀਤਾ ਉਹਨਾਂ ਨੇ। ਤੇ ਉਹਨਾਂ ਨੂੰ ਪਤਾ ਸੀ ਵੀ ਇਹ ਪੈਸੇ ਵਾਲੀ ਖੇਡ ਹੈ। ਹਾਂ, ਇਹ ਜ਼ਰੂਰ ਸੀ ਕਿ ਉਹਨਾਂ ਨੇ 13 ਦਾ ਐਕਟ ਨਹੀਂ ਦਰਕਿਨਾਰ ਕੀਤਾ ਜਿਹੜਾ ਇਹਨਾਂ ਨੇ ਕੀਤਾ ਸੀ। ਇਹ ਤਾਂ ਬਿਲਕੁਲ ਹੀ ਸਿੱਧੇ ਤੌਰ ਤੇ ਇਹ ਗ੍ਰੈਬਿੰਗ ਵਾਲੇ ਕੰਮ ਸੀ। ਤਾਂ ਇਸ ਕਰਕੇ ਅਕਾਲੀ ਦਲ ਨੇ ਇਸ ਨੂੰ ਇਸ਼ੂ ਬਣਾਇਆ। ਉਹ ਇਸ ਮੁੱਦੇ ਤੇ ਜਿਹੜਾ ਬਾਰ-ਬਾਰ ਕਹਿੰਦੇ ਸੀ ਨਾ, ਇੱਕ ਇੰਚ ਜ਼ਮੀਨ ਨਹੀਂ ਜਾਣ ਦੇਣੀ, ਉਹਨਾਂ ਨੂੰ ਪਤਾ ਸੀ ਵੀ ਇਹ ਕਾਨੂੰਨੀ ਤੌਰ ਤੇ ਕਿਤੇ ਵੀ ਨਹੀਂ ਖੜਨਾ ਇਸ ਨੇ। ਇਹ ਤਾਂ ਵੱਖਰੀ ਗੱਲ ਹੈ, ਜਿਨ੍ਹਾਂ ਦੀ ਜ਼ਮੀਨ ਆਈ ਉਹ ਵਕੀਲਾਂ ਨੇ ਜਿਹੜੀ ਪਟੀਸ਼ਨ ਪਾਤੀ, ਅਦਰਵਾਈਜ਼ ਕੋਈ ਵੀ ਪਾਉਂਦਾ ਤਾਂ ਇਸ ਨੂੰ ਇਹਨੇ ਖੜਨਾ ਨਹੀਂ ਸੀ। ਤੇ ਸੁਨੀਲ ਜਾਖੜ ਨੇ ਸਭ ਤੋਂ ਪਹਿਲਾਂ ਪਟੀਸ਼ਨ ਦੀ ਗੱਲ ਕੀਤੀ ਸੀ, ਜਦੋਂ ਗਵਰਨਰ ਨੂੰ ਜਾ ਕੇ ਉਹਨਾਂ ਨੇ ਆਪਦਾ ਮੰਗ ਪੱਤਰ ਦਿੱਤਾ ਸੀ। ਸੋ ਅਕਾਲੀ ਜਿਹੜੇ ਨੇ ਉਹ ਹੁਣ ਦਾਅਵਾ ਕਰਦੇ ਨੇ ਕਿ ਸਾਡਾ ਪ੍ਰੈਸ਼ਰ ਬਣਿਆ, ਉਹ ਤਾਂ ਸਾਰੇ ਹੀ ਕਰਨਗੇ ਇਹਦੇ ਕਰਕੇ। ਫਿਰ ਨੰਬਰ 2 ਤੇ ਕਾਂਗਰਸ, ਰਾਜਾ ਵੜਿੰਗ ਨੇ ਦੋ ਤਿੰਨ, ਜਿਵੇਂ ਕੱਲ੍ਹ ਪਟਿਆਲੇ ਦੇ ਵਿੱਚ ਇਕੱਠ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੇ, ਤੇ ਬਿਲਕੁਲ ਉਸੇ ਤਰੀਕੇ ਨਾਲ ਪੁੱਡਾ ਦੇ ਸਾਹਮਣੇ ਇਕੱਠ ਕੀਤਾ ਸੀ ਰਾਜਾ ਵੜਿੰਗ ਨੇ ਮੁਕਤਸਰ ਕੀਤਾ, ਮੋਹਾਲੀ ਕੀਤਾ, ਇਹਨਾਂ ਨੇ ਵੀ ਲੁਧਿਆਣੇ ਕੀਤਾ, ਸਾਰਿਆਂ ਨੇ, ਜਾਣੀ ਅਕਾਲੀਆਂ ਨੇ ਵੀ, ਕਾਂਗਰਸੀਆਂ ਨੇ ਵੀ ਵਿਰੋਧ ਕੀਤਾ ਇਹਦਾ। ਇਹ ਆਪਾਂ ਲਗਾਤਾਰ ਦੇਖਿਆ ਕਿ ਪੋਲੀਟੀਕਲ ਪਾਰਟੀਆਂ ਇਸ ਮਾਮਲੇ 'ਚ ਖਾਸ ਤੌਰ 'ਤੇ ਅਕਾਲੀ ਤੇ ਕਾਂਗਰਸ ਤਾਂ ਲਗਾਤਾਰ ਲੱਗੇ ਸੀ। ਤੀਜੇ ਭਾਰਤੀ ਜਨਤਾ ਪਾਰਟੀ ਨੂੰ ਇਹ ਲੱਗ ਰਿਹਾ ਸੀ ਕਿ ਪਿੰਡਾਂ 'ਚ ਹੁਣ ਅਸੀਂ ਵੜ ਸਕਾਂਗੇ ਇਹਨਾਂ ਦੇ ਬਹਾਨੇ, ਤੇ ਉਹਨਾਂ ਨੇ 17 ਅਗਸਤ ਤੋਂ ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਜਿਹੜਾ ਹੈ ਉਲੀਕ ਲਿਆ ਸੀ, ਪਟਿਆਲੇ ਤੋਂ ਸ਼ੁਰੂ ਕਰਨਾ ਸੀ, ਤੇ ਉਹਨਾਂ ਨੇ ਤਾਂ ਹੀ ਉਹ ਕਹਿੰਦੇ ਸਾਡਾ ਤਾਂ ਵਿਜੇ ਦਿਵਸ ਹੈ, ਅਸੀਂ ਕੀਤਾ। ਯਾਨੀ ਇਹਦਾ ਜੇ ਆਪਾਂ ਬਹੁਤ ਬਰੀਫ ਚੱਲੀਏ ਤਾਂ ਪੋਲੀਟੀਕਲ ਪਾਰਟੀ ਜਿਹੜੀਆਂ ਨੇ ਉਹਨਾਂ ਨੇ ਇਹਦਾ ਵਿਰੋਧ ਕੀਤਾ। ਲੇਕਿਨ ਇਹਦੇ ਵਿੱਚ ਇੱਕ ਗੱਲ ਹੋਰ ਆਉਂਦੀ ਹੈ, SKM ਨੇ, ਜਿਹੜੀ ਸੰਯੁਕਤ ਕਿਸਾਨ ਮੋਰਚਾ ਨੇ ਇੱਕ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੁਲਾਇਆ ਸੀ। ਆਮ ਆਦਮੀ ਪਾਰਟੀ ਵੀ ਉਹਦੇ ਵਿੱਚ ਗਈ ਸੀ, ਬਾਕੀ ਪਾਰਟੀਆਂ ਨੇ ਉੱਥੇ ਜਾ ਕੇ ਉਹਨਾਂ ਦੇ ਨੁਮਾਇੰਦਿਆਂ ਨੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਕਿਸਾਨਾਂ ਨਾਲ ਇਸ ਗੱਲੋਂ ਸਹਿਮਤੀ ਪ੍ਰਗਟ ਕੀਤੀ ਸੀ ਕਿ ਆਪਾਂ ਇਹ ਨੀਤੀ ਨਹੀਂ ਲਾਗੂ ਹੋਣ ਦੇਣੀ, ਅਸੀਂ ਤੁਹਾਡੇ ਨਾਲ ਹਾਂ। ਤੇ SKM ਨੇ ਫਿਰ ਉਹਨਾਂ ਲਈ ਵੀ ਇਹ ਜਿਹੜੀ ਕਿਸਾਨ ਲਹਿਰ, ਜਿਹੜੀ ਕਿ ਚਾਹੇ ਉਹ ਜਗਜੀਤ ਸਿੰਘ ਡੱਲੇਵਾਲ, ਚਾਹੇ ਸਰਵਣ ਸਿੰਘ ਪੰਧੇਰ ਕਾਰਨ ਜਾਂ ਕੋਈ ਹੋਰ ਕਾਰਨ ਹੋ ਸਕਦਾ, ਉਹਦੇ ਕਾਰਨ ਜਿਹੜੀ ਮੱਠੀ ਪੈ ਗਈ ਸੀ, ਉਹਦੇ 'ਚ ਵੀ ਜਾਨ ਫੂਕਤੀ ਇੱਕ ਕਿਸਮ ਦੀ। ਜਦੋਂ ਉਹਨਾਂ ਨੇ ਇਹਦੇ ਲਈ ਲੜਾਈ ਲੜਨ ਦਾ ਫੈਸਲਾ ਕੀਤਾ, 28 ਨੂੰ ਫਿਰ ਉਹਨਾਂ ਨੇ ਜਿਹੜਾ ਕੀਤਾ, 28 ਜੁਲਾਈ ਨੂੰ ਟਰੈਕਟਰ ਮਾਰਚ, ਉਹਦੇ ਵਿੱਚ ਉਹਨਾਂ ਨੂੰ ਹੋਰ ਹੌਸਲਾ ਮਿਲਿਆ, ਇੱਕ ਕਿਸਮ ਦੀ ਦਿੱਲੀ ਵਾਲੇ ਅੰਦੋਲਨ ਦੀ ਯਾਦ ਆ ਗਈ। ਤੇ ਉਹ ਅੱਜ ਵੀ ਉਹਨਾਂ ਦੀ ਮੀਟਿੰਗ ਸੀ ਤੇ ਉਹਨਾਂ ਨੇ 24 ਨੂੰ ਇੱਕ ਮਹਾਂ ਰੈਲੀ ਰੱਖੀ ਹੋਈ ਸੀ। ਤੋ ਇਹਦਾ ਮਤਲਬ ਉਹਨਾਂ ਦਾ ਬਹੁਤ ਵੱਡਾ ਪ੍ਰੈਸ਼ਰ ਕਿਸਾਨਾਂ ਦਾ ਬਣ ਰਿਹਾ ਸੀ। ਦੂਜੇ ਪਾਸੇ ਬਾਕੀ ਜਥੇਬੰਦੀਆਂ, ਜਿਵੇਂ ਕੱਲ੍ਹ ਮੋਟਰਸਾਈਕਲ ਰੈਲੀ ਕੀਤੀ ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਮੋਰਚਾ ਨੇ, 7 ਨੂੰ ਯੋਧਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ, ਮਤਲਬ ਉਗਰਾਹਾਂ SKM ਦੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ 'ਚ ਇਕਜੁੱਟ ਹੋ ਗਈਆਂ ਸੀ, ਸਰਕਾਰ ਨੂੰ ਘੇਰ ਰਹੀਆਂ ਸੀ। ਹੁਣ ਸਰਕਾਰ ਦੋ ਤਰਫੋਂ ਘਿਰ ਗਈ। ਇੱਕ ਸਰਕਾਰ ਘਿਰੀ ਕਾਨੂੰਨੀ ਤੌਰ 'ਤੇ, ਮਾਨਯੋਗ ਹਾਈ ਕੋਰਟ ਨੇ ਰੋਕ ਲਗਾਤੀ, ਤੇ ਵਿਰੋਧੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ, ਇਹਨਾਂ ਨੇ ਇਸ ਮੁੱਦੇ 'ਤੇ ਸਰਕਾਰ ਨੂੰ ਘੇਰਿਆ। ਤੇ ਇੱਕ ਹੋਰ ਵੀ ਜਿਹੜਾ ਹੈ ਖਾਸ ਕਾਰਨ ਇਹਦੇ 'ਚ ਨਜ਼ਰ ਆਉਂਦਾ, ਉਹ ਆਉਂਦਾ ਅੰਦਰੂਨੀ ਕਾਰਨ ਪਾਰਟੀ ਦਾ, ਜਿਹੜੇ ਹੁਣ ਲੱਡੂ ਵੰਡ ਰਹੇ ਨੇ। ਇਹਨਾਂ 'ਚੋਂ ਤਿੰਨ ਬੰਦਿਆਂ ਦਾ ਮੈਂ ਜ਼ਿਕਰ ਕੀਤਾ ਜਿਨ੍ਹਾਂ ਨੇ ਬੋਲਣ ਦੀ ਥੋੜ੍ਹੀ ਜਿਹੀ ਹਿੰਮਤ ਕੀਤੀ, ਭਾਵੇਂ ਉਹਨਾਂ ਨੂੰ ਚੁੱਪ ਕਰਾਇਆ, ਜਿਵੇਂ ਮਰਜ਼ੀ ਹੋਇਆ, ਲੇਕਿਨ ਫੀਡਬੈਕ ਜ਼ਰੂਰ ਗਈ। ਇੱਕ ਮਾਲਵਿੰਦਰ ਸਿੰਘ ਕੰਗ ਜਿਹੜਾ ਅਨੰਦਪੁਰ ਸਾਹਿਬ ਦਾ MP, ਦੂਜਾ ਦਿਨੇਸ਼ ਚੱਢਾ ਰੋਪੜ ਦਾ MLA, ਜਾਂ ਇੱਕ ਗੁਰਪ੍ਰੀਤ ਸਿੰਘ ਹੈ ਕੋਈ ਇਹਨਾਂ ਦਾ ਜ਼ਿਲ੍ਹਾ ਬੋਰਡ ਦਾ ਚੇਅਰਮੈਨ ਰਿਹਾ, ਉਹਨੇ ਅਸਤੀਫਾ ਦਿੱਤਾ। ਉਦੋਂ ਬਾਅਦ ਮਾਨ ਦੇ ਵੀ ਕੋਈ ਇੱਕ ਚਾਚੇ ਦੇ ਮੁੰਡੇ ਨੇ ਅਸਤੀਫਾ ਦਿੱਤਾ। ਫਿਰ ਉਦੋਂ ਬਾਅਦ ਤਾਂ ਕੰਮ ਸ਼ੁਰੂ ਹੋ ਗਿਆ ਤੇ ਇਹਨਾਂ ਨੂੰ ਫੀਡਬੈਕ ਅੰਦਰੋਂ ਮਿਲੀ, ਵਿਰੋਧ ਵੀ ਅੰਦਰੋਂ, ਪਾਰਟੀ ਦੇ ਅੰਦਰੋਂ ਵੀ ਸ਼ੁਰੂ ਹੋ ਗਿਆ। ਉਹਦਾ ਇੱਕ ਕਾਰਨ ਇਹ ਸੀ ਕਿ ਥਾਂ ਥਾਂ 'ਤੇ ਪਿੰਡਾਂ 'ਚ ਬੋਰਡ ਲੱਗਣੇ ਸ਼ੁਰੂ ਹੋ ਗਏ ਸੀ ਕਿ ਤੁਸੀਂ ਪਿੰਡਾਂ 'ਚ ਤੁਹਾਡੇ ਵੜਨ ਪਿੰਡ ਵੜਨ ਦੀ ਮਨਾਹੀ ਹੈ, ਤੁਸੀਂ ਵੜ ਕੇ ਦੇਖੋ। ਤੇ ਲੋਕ ਫਿਰ ਇਹਨਾਂ ਦੇ ਖਿਲਾਫ ਬੁਰੀ ਤਰੀਕੇ ਨਾਲ ਹੋ ਗਏ ਸੀ। ਇਹ ਫੀਡਬੈਕ ਵੀ, ਇਹ ਵੀ ਉਹਨਾਂ ਦਿੱਲੀ ਵਾਲੇ ਆਕਿਆਂ ਕੋਲ ਚਲੀ ਗਈ ਸੀ ਕਿ ਹੁਣ ਪਿੰਡਾਂ 'ਚ ਤੁਸੀਂ ਜਿੰਨੀ ਮਰਜ਼ੀ ਬਾਂਹ ਮਰੋੜੋ ਵੀ ਜਾਓ ਪਿੰਡਾਂ 'ਚ, ਤੁਸੀਂ ਇਹਦੇ ਹੱਕ 'ਚ ਬੋਲੋ, ਲੇਕਿਨ ਬਹੁਤ ਔਖਾ ਹੁਣ ਪਿੰਡਾਂ 'ਚ ਵੜਨਾ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਸ ਲਈ ਸਰਕਾਰ ਨੂੰ ਮਜਬੂਰ ਹੋਣਾ ਪਿਆ ਕਿ ਉਹਨਾਂ ਨੇ ਨੀਤੀ ਵਾਪਸ ਲੈ ਲਈ। ਇਹ ਇੱਕ ਜਿਹੜੀ ਗੱਲ ਹੈ, ਇਹਨੂੰ ਤੁਸੀਂ ਖੁਸ਼ੀ ਵਾਲੀ ਗੱਲ ਮੰਨਦੇ ਹੋ, ਤੁਹਾਡੀ ਮਰਜ਼ੀ, ਲੇਕਿਨ ਮੈਂ ਤਾਂ ਸਵਾਲ ਹੋਰ ਖੜ੍ਹੇ ਕਰਦਾ ਕਿ ਇਹ 3 ਮਹੀਨੇ, ਤਕਰੀਬਨ 4 ਦਿਨ ਘੱਟ 3 ਮਹੀਨੇ, ਤੇ ਅੱਜ 12, 2 ਦਿਨ ਘੱਟ 3 ਮਹੀਨੇ ਦੇ ਵਿੱਚ ਇਹ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਕੀ ਨੁਕਸਾਨ ਹੋਇਆ? ਸੈਂਕੜੇ ਕਰੋੜ ਰੁਪਏ ਦਾ ਨੁਕਸਾਨ। ਪਹਿਲਾਂ ਤਾਂ ਸਭ ਤੋਂ ਵੱਡਾ ਕਿੰਨੇ ਕਿੰਨੇ ਇਸ਼ਤਿਹਾਰ ਦਿੱਤੇ, ਇਹ ਜਿਹੜੇ ਲੈਂਡ ਪੂਲਿੰਗ ਨੀਤੀ ਦੇ ਬਾਰੇ ਦੇ ਚੋਂ ਕੱਢ ਕੇ ਦੇਖ ਲਓ ਤੁਸੀਂ, ਕਰੋੜਾਂ ਰੁਪਏ ਦੇ ਇਸ਼ਤਿਹਾਰ ਉਹ ਗਏ ਅਖਬਾਰਾਂ ਦੇ ਵਿੱਚ। ਫਿਰ ਨੰਬਰ 2 'ਤੇ ਜਿਹਦਾ ਕੋਈ ਜ਼ਿਕਰ ਹੀ ਨਹੀਂ ਕਰਦਾ ਕਿ ਜਿੰਨੀਆਂ ਰੈਲੀਆਂ ਹੋਈਆਂ, ਹੁਣ ਕੱਲ੍ਹ ਪਟਿਆਲੇ ਦੇ ਵਿੱਚ ਇੰਨਾ ਇਕੱਠ ਕਰਿਆ, ਸੁਖਬੀਰ ਸਿੰਘ ਬਾਦਲ ਨੇ ਆਉਣਾ ਸੀ ਜਦੋਂ ਪੁੱਡਾ ਦੇ ਸਾਹਮਣੇ। ਮੈਂ ਤੁਹਾਨੂੰ ਦੱਸਦਾ, ਮੈਂ ਉਸ ਏਰੀਏ ਦੇ ਵਿੱਚ ਰਹਿਣਾ ਇੱਥੇ, ਮੇਰੇ ਘਰ ਦੇ ਅੱਗੇ ਮੇਰੇ ਤੋਂ ਗੱਡੀ ਕੱਢਣ ਨੂੰ ਜਗ੍ਹਾ ਨਹੀਂ ਸੀ, ਬੱਸਾਂ ਖੜ੍ਹਾਤੀਆਂ ਸੀ ਲਿਆ ਕੇ, ਜਿਹੜੀਆਂ ਕੋਈ ਬਰੂ ਸਾਹਿਬ ਤੋਂ ਲਈ, ਪਤਾ ਨਹੀਂ ਕਿਵੇਂ ਉਹਨਾਂ ਨੇ ਭੇਜੀਆਂ, ਮੰਗੀਆਂ, ਉਧਾਰੀਆਂ ਮੰਗੀਆਂ, ਡੀਜ਼ਲ ਪਾ ਕੇ ਲੈ ਗਏ, ਜਿਵੇਂ ਮਰਜ਼ੀ, ਜਿਹਦੇ 'ਚ ਇਕੱਠ ਕੀਤਾ ਸੀ। ਪੰਜਾਬ ਦਾ ਡੀਜ਼ਲ, ਪੰਜਾਬ ਦੇ ਲੋਕਾਂ ਦੀ ਦਿਹਾੜੀ, ਜੇ ਮੰਨ ਲਓ ਜੇ ਜਿੰਨੀ ਵੱਡੀ ਗਿਣਤੀ 'ਚ ਇਕੱਠ ਕਰਦੇ ਸੀ, ਉਹਨਾਂ ਦੀਆਂ ਦਿਹਾੜੀਆਂ ਗਿਣ ਕੇ ਦੇਖੋ, ਉਹਨਾਂ ਦਾ ਪੈਟਰੋਲ ਦਾ, ਡੀਜ਼ਲ ਦਾ, ਬਾਕੀ ਰੈਲੀਆਂ ਦਾ ਖਰਚਾ, ਇਹ ਕੌਣ ਜ਼ਿੰਮੇਵਾਰ ਹੈ ਜੀ ਇਹਦੇ? ਮੋਟਰਸਾਈਕਲ ਰੈਲੀ ਹੋਈ ਹੈ, ਕੌਣ ਜ਼ਿੰਮੇਵਾਰ ਹੈ 15 ਜ਼ਿਲ੍ਹਿਆਂ 'ਚ, ਉਹਦਾ ਪੈਸਾ ਕਿੱਥੋਂ ਹੈ? ਟਰੈਕਟਰ ਮਾਰਚ ਹੋਇਆ, ਉਹਦਾ ਪੈਸਾ ਕਿੱਥੇ? ਇਹ ਜਿਹੜੀ ਸਾਡੀ ਐਨਰਜੀ, ਜਿਹੜੀ ਸਾਡੀ ਦਿਹਾੜੀਆਂ ਲੱਗੀਆਂ, ਜਿਹੜਾ ਸਾਡਾ ਡੀਜ਼ਲ ਲੱਗਿਆ, ਜਿਹੜੇ ਸਾਡੀ ਪੈਟਰੋਲ ਲੱਗਿਆ, ਜਿਹੜਾ ਅਸੀਂ ਪੈਸਾ ਖਰਚ ਕੀਤਾ ਇਸ ਐਜੀਟੇਸ਼ਨ ਦੇ ਵਿਰੋਧ ਕਰਨ 'ਚ, ਉਹਦਾ ਜ਼ਿੰਮੇਵਾਰ ਕੌਣ ਹੈ? ਕੀ ਇਹ ਸਾਰੀਆਂ ਗੱਲਾਂ ਹੁਣ ਜਦੋਂ 27 ਦੀ ਇਲੈਕਸ਼ਨ 'ਚ ਆ ਜੂਗੇ ਤਾਂ ਉਦੋਂ ਸਾਰੇ ਭੁੱਲ ਜਾਣਗੇ, ਡੈਮੇਜ ਕੰਟਰੋਲ ਹੋ ਜੂ? ਆਮ ਆਦਮੀ ਪਾਰਟੀ ਦੀ ਇਹ ਨੀਤੀ ਨੂੰ ਲੋਕ ਯਾਦ ਰੱਖਣਗੇ, ਭੁੱਲ ਜਾਣਗੇ, ਜਾਂ ਉਹਨਾਂ ਦੇ ਮਨਾਂ 'ਚ ਇਹ ਰਹੂਗਾ ਕਿ ਇੱਕ ਇਹੋ ਜਿਹੀ ਨੀਤੀ ਵੀ ਲੈ ਕੇ ਆਏ ਸੀ, ਇਹ ਸਾਡੇ ਵਿਰੋਧ ਦੇ ਕਾਰਨ ਇਹਨੇ ਵਾਪਸ ਲਈ, ਨਹੀਂ ਤਾਂ ਲੈ ਗਏ ਸੀ ਲੁੱਟ ਕੇ ਪੰਜਾਬ ਨੂੰ। ਇਹ ਵੀ ਗੱਲ। ਫਿਰ ਅੱਗੇ ਜਿਹੜੀ ਗੱਲ, ਜਦੋਂ ਕੱਲ੍ਹ ਨਵਾਂ ਨਵਾਂ ਪ੍ਰਧਾਨ ਚੁਣਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਹੜੀ ਗੱਲ ਉਹਨਾਂ ਨੇ ਕਹੀ ਕਿ ਇਹਨੂੰ ਤੁਸੀਂ ਇੱਕ ਸਾਜ਼ਿਸ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਡੈਮੋਗ੍ਰਾਫੀ ਬਦਲਣ ਦੀ ਗੱਲ ਹੈ, ਤੇ ਬਿਲਕੁਲ ਗੱਲ ਤਾਂ ਕਾਫੀ ਹੱਦ ਤੱਕ ਸੋਚਿਆ ਜਾ ਸਕਦਾ। ਪੰਜਾਬ ਦੇ ਵਿੱਚ ਪਹਿਲਾਂ ਹੀ 52 48 ਹੋ ਗਏ। ਪੰਜਾਬ ਦੇ ਜਿਹੜੇ ਨੌਜਵਾਨ, ਸਿੱਖ ਨੌਜਵਾਨ ਬਾਹਰ ਜਾ ਰਹੇ ਨੇ ਔਰ ਜਿਹੜੇ ਪ੍ਰਵਾਸ ਕਰਕੇ ਬਿਹਾਰੀ, ਯੂਪੀ, ਹੋਰ ਬੰਦੇ ਇੱਧਰ ਆ ਰਹੇ ਨੇ। ਪੰਜਾਬ ਦੀ ਡੈਮੋਗ੍ਰਾਫੀ ਤਾਂ ਪਹਿਲਾਂ ਹੀ ਬਦਲ ਰਹੀ ਹੈ, ਡੈਮੋਗ੍ਰਾਫਿਕ ਜਿਹੜਾ ਸੈਟਅਪ ਤਾਂ ਬਦਲ ਹੀ ਰਿਹਾ। ਔਰ ਗਿਣਤੀ ਪੰਜਾਬੀਆਂ ਦੀ ਦੇਖ ਲਿਓ, ਅਗਲੇ 10-12 ਸਾਲਾਂ 'ਚ ਪੰਜਾਬੀਆਂ ਨੇ, ਜਾਣੀ ਸਿੱਖਾਂ ਨੇ ਪੰਜਾਬ ਦੇ ਵਿੱਚ ਘੱਟ ਗਿਣਤੀ 'ਚ ਆ ਜਾਣਾ। ਤੋ ਇਹ ਸਾਰੇ ਦੇ ਪਿੱਛੇ ਕੋਈ ਸਾਜ਼ਿਸ਼ ਹੈ, ਨਹੀਂ ਤਾਂ ਫਿਰ 4 ਲੱਖ ਲੋਕ ਜਿਹੜੇ ਉੱਡਣੇ ਨਹੀਂ ਸੀ ਇਕੱਲੇ ਲੁਧਿਆਣੇ 'ਚੋਂ, ਉਹਨਾਂ ਨੇ ਕਿੱਥੇ ਵਸਾਉਣਾ ਸੀ, ਕਿੱਥੇ ਜਾਣਾ ਸੀ ਉਹਨਾਂ ਨੇ? ਕੋਈ ਇਹਦੇ 'ਚ, ਇਹ ਤਾਂ ਚਲੋ ਹੁਣ ਨੀਤੀ ਵਾਪਸ ਹੋ ਗਈ, ਲੇਕਿਨ ਇਹਦੇ ਐਨਾਲਿਸਿਸ ਕਰਨਾ ਤੇ ਅਧਿਐਨ ਕਰਨਾ, ਇਹਦੀ ਪੜਚੋਲ ਕਰਨੀ ਸਾਰੇ ਪੰਜਾਬੀਆਂ ਦਾ ਜਿਹੜਾ ਹੈ ਕੰਮ ਹੈ। ਮੇਰਾ ਇਹ ਖਿਆਲ ਹੈ ਕਿ ਤੁਸੀਂ ਸਾਰੇ ਇਹ ਸਾਰੇ ਫੈਕਟਰ ਜਿਹੜੇ ਮੈਂ ਬਹੁਤ ਬਰੀਫ ਤੁਹਾਡੇ ਸਾਹਮਣੇ ਰੱਖੇ ਨੇ, ਇਹ ਸਾਰੇ ਪੱਖਾਂ ਤੋਂ ਐਨਾਲਿਸਿਸ ਕਰੋਗੇ, ਕਿਉਂਕਿ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਤੁਸੀਂ ਪੰਜਾਬ ਹਿਤੈਸ਼ੀ ਹੋ। ਜਿਹੜਾ ਵੀ ਪੰਜਾਬ ਹਿਤੈਸ਼ੀ ਹੈ, ਉਹ ਸਾਰੀਆਂ ਗੱਲਾਂ ਦਾ ਖਿਆਲ ਰੱਖੂਗਾ ਤੇ ਫਿਰ ਯਾਦ ਵੀ ਕਰਾਊਗਾ। ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਪਰ ਸਾਡੀ ਜਿਹੜੀ ਪਾਰਟੀ ਹੈ, ਸਾਡਾ ਜਿਹੜਾ ਵਫਾਦਾਰੀ ਹੈ ਪੰਜਾਬ ਨਾਲ ਹੈ ਨਾ, ਤੇ ਉਹ ਵਫਾਦਾਰੀ ਤੁਸੀਂ ਨਿਭਾਓਗੇ, ਇਹ ਮੈਨੂੰ ਪੂਰਾ ਯਕੀਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।